ਨਮਸਕਾਰ ਜੀ, welcome Samana Today news. ਥਾਣਾ ਸਦਰ ਪੁਲਿਸ ਵੱਲੋਂ ਇੱਕ ਵਿਅਕਤੀ ਤੋਂ 1 ਕਿਲੋ 70 ਗ੍ਰਾਮ ਅਫੀਮ ਬਰਾਮਦ ਕੀਤੀ ਗਈ। ਥਾਣਾ ਮੁਖੀ ਅਵਤਾਰ ਸਿੰਘ ਨੇ ਦੱਸਿਆ ਕਿ ਏਐਸਆਈ ਲਾਭ ਸਿੰਘ ਨੇ ਪਿੰਡ ਦਾਨੀਪੁਰ ਵਿਖੇ ਨਾਕੇਬੰਦੀ ਕੀਤੀ ਹੋਈ ਸੀ। ਇੱਕ ਵਿਅਕਤੀ ਗੱਡੀ ਵਿੱਚ ਆ ਰਿਹਾ ਸੀ। ਉਸ ਨੂੰ ਜਦੋਂ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ, ਤਲਾਸ਼ੀ ਲਿੱਤੀ ਗਈ, ਉਸ ਦੀ ਗੱਡੀ ਵਿੱਚੋਂ 1 ਕਿਲੋ 70 ਗ੍ਰਾਮ ਅਫੀਮ ਬਰਾਮਦ ਕੀਤੀ ਗਈ, ਜਿਸ ਦੀ ਪਛਾਣ ਦਰਬਾਰਾ ਸਿੰਘ, ਪਿੰਡ ਭਗਵਾਨਪੁਰਾ, ਥਾਣਾ ਜੁਲਕਾਂ ਦਾ ਰਹਿਣ ਵਾਲਾ ਹੈ। ਅੱਜ ਸਮਾਣਾ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਵੇਗਾ। ਪੁੱਛਗਿੱਛ ਕਰਕੇ ਇਸ ਤੋਂ ਪੁੱਛਿਆ ਜਾਵੇਗਾ ਕਿ ਅਫੀਮ ਕਿੱਥੋਂ ਲੈ ਕੇ ਆਇਆ ਹੈ ਅਤੇ ਕਿੱਥੇ ਵੇਚਣੀ ਹੈ। ਨਸ਼ਾ ਵਿਰੁੱਧ ਸਾਡੀ ਮੁਹਿੰਮ ਇਸ ਤਰ੍ਹਾਂ ਹੀ ਜਾਰੀ ਰਹੂਗੀ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਦਲਬਾਰਾ ਜੀ।
ਹੈਂ?
ਦਲਬਾਰਾ ਜੀ।
ਦਲਬਾਰਾ?
ਹਾਂਜੀ।
ਦਲਬਾਰਾ, ਕਿੱਥੇ ਲੈ ਕੇ ਆਉਂਦਾ ਅਫੀਮ ਤੂੰ, ਕਿੱਥੇ ਵੇਚਦਾ?
ਬਸ ਜੀ, ਗਲਤੀ ਹੋ ਗਈ ਜੀ ਮੇਰੇ ਪਾਸ ਤਾਂ ਬਹੁਤ ਬੜੀ।
ਪਹਿਲੇ ਵੀ ਕਰਦਾ ਸੀ ਕੰਮ?
ਨਾ ਜੀ ਨਾ, ਪਹਿਲੀ ਵਾਰ ਲਿਆਇਆ ਤਾ ਜੀ ਮੈਂ ਤਾਂ।
ਕੱਲ ਮੇਰੇ ਏਐਸਆਈ ਲਾਭ ਸਿੰਘ ਨੂੰ ਪਿੰਡ ਮਿਆਲ ਕਲਾਂ ਦਾਣਾ ਮੰਡੀ ਦੇ ਵਿੱਚ ਇੱਕ ਮੁਖਬਰੀ ਹੋਈ ਸੀਗੀ। ਇੱਕ ਦਾਨੀਪੁਰ ਇੱਕ ਬੰਦਾ ਕਾਰ ਦੇ ਵਿੱਚ ਆਇਆ ਜੋ ਅਫੀਮ ਵੇਚਦਾ, ਜਿਹਦਾ ਨਾਂ ਹੈਗਾ ਦਲਬਾਰਾ ਸਿੰਘ ਔਰ ਕਾਲਾ, ਪੁੱਤਰ ਹਜੂਰਾ ਸਿੰਘ, ਵਾਸੀ ਭਗਵਾਨਪੁਰਾ, ਪੀਐਸ ਜੁਲਕਾਂ ਥਾਣੇ ਦਾ ਰਹਿਣ ਵਾਲਾ ਸੀਗਾ। ਠੀਕ ਆ, ਵੀ ਅਫੀਮ ਦਾ ਜਿਹੜਾ ਹੈਗਾ ਸਪਲਾਈ ਕਰਨ ਆਇਆ, ਜਿਸ ਦੇ ਆਧਾਰ ਤੇ ਮੇਰੇ ਏਐਸਆਈ ਲਾਭ ਸਿੰਘ ਵੱਲੋਂ ਸਮੇਤ ਪੁਲਿਸ ਪਾਰਟੀ ਦੇ ਦੌਰਾਨ, ਠੀਕ ਹੈ, ਨਾਕਾ ਬੰਦੀ ਉੱਥੇ ਜਾ ਕੇ ਰੇਡ ਕੀਤਾ। ਮੌਕੇ ਤੇ ਪਹੁੰਚ ਕੇ ਰੇਡ ਦੌਰਾਨ ਜਿਹਦੇ ਕਬਜ਼ੇ ਦੇ ਵਿੱਚੋਂ 1 ਕਿਲੋ 70 ਗ੍ਰਾਮ ਅਫੀਮ ਆ ਜਿਹੜੀ ਹੈਗੀ ਸਾਨੂੰ ਉਹਦੀ ਗੱਡੀ ਦੇ ਵਿੱਚੋਂ ਉਹਦੇ ਕੋਲੋਂ ਰਿਕਵਰ ਹੋਈ ਹੈ।
ਕੋਈ ਰਿਮਾਂਡ ਵੀ ਲਓਗੇ ਅਦਾਲਤ?
ਇਹਦਾ ਹਾਂ, ਅਸੀਂ ਇਹਦਾ ਪੁਲਿਸ ਰਿਮਾਂਡ ਲੈ ਰਹੇ ਹਾਂ। ਫਰਦਰ ਇਹ ਜਿਹੜਾ ਪੁੱਛ ਰਹੇ ਹਾਂ ਵੀ ਇਹ ਕਿੱਥੋਂ ਆਈ ਸੀ ਤੇ ਕਿੱਥੇ ਦੇਣੀ ਸੀਗੀ। ਇਹ ਸਾਰਿਆਂ ਨੂੰ ਜਿਹੜੇ ਹੈਗੇ ਬੈਕਵਰਡ ਜਿਹੜੇ ਹੈਗੇ ਅੱਗੇ ਸਾਰੇ ਬੰਦੇ ਨੂੰ ਅਸੀਂ ਇਹਦੇ ਵਿੱਚ ਐਡਵਾਂਸ ਪਾਰਟੀ ਨੂੰ ਅਸੀਂ ਪੁੱਛਗਿੱਛ ਕਰਕੇ ਜੋ ਵੀ ਹੈਗੀ ਫਰਦਰ ਕਾਰਵਾਈ ਕਰਾਂਗੇ।
ਜਿਹੜੀ ਪੰਜਾਬ ਸਰਕਾਰ ਮੁਹਿੰਮ ਚੱਲਦੀ ਵੀ ਜਿਹੜੀ ਨਸ਼ਾ ਵਿਰੁੱਧ।
ਜੋ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਸਾਡੇ ਡੀਜੀਪੀ ਸਾਹਿਬ ਵੱਲੋਂ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਦੇ ਹੁਕਮ ਨਿਰਦੇਸ਼ਾਂ ਦੇ ਤਹਿਤ, ਠੀਕ ਆ, ਅਸੀਂ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਆ। ਜੋ ਵੀ ਨਸ਼ੇ ਦੇ ਸੌਦਾਗਰ ਮੇਰੇ ਏਰੀਏ ਦੇ ਵਿੱਚ ਕੋਈ ਸਪਲਾਈ ਕਰਨ ਆਉਂਦਾ ਜਾਂ ਕੋਈ ਜਾਂ ਵੇਚਦਾ, ਸਭ ਨੂੰ ਮੇਰੀ ਪੂਰੀ ਵਾਰਨਿੰਗ ਆ, ਠੀਕ ਆ, ਵੀ ਜ਼ਿਆਦਾ ਇਹ ਨਸ਼ੇ ਵੇਚਣ ਨੂੰ ਮੇਰੇ ਏਰੀਏ ਦੇ ਵਿੱਚੋਂ ਬਾਜ਼ ਆ ਜਾਓ ਤੇ ਨਹੀਂ ਹਰ ਇੱਕ ਨੂੰ ਸਲਾਖਾਂ ਪਿੱਛੇ ਧੱਕਿਆ ਜਾਊਗਾ।